ਪੰਜਾਬ ਸਰਕਾਰ ਵੱਲੋਂ ਆਰਬੀਆਈ ਤੋਂ ਹੋਰ ਕਰਜ਼ਾ ਲੈਣ ਦੇ ਮਾਮਲੇ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ partap bajwa ਨੇ ਸਰਕਾਰ ਨੂੰ ਘੇਰ ਲਿਆ। Partap Bajwa ਨੇ ਪਚਾਸੀ ਸੌ ਕਰੋੜ ਦੇ ਕਰਜ਼ੇ ਨੂੰ ਲੈ ਕੇ ਆਪਣੇ ਸੋਸ਼ਲ ਮੀਡੀਆ ਤੇ ਲਿਖਿਆ, ਇੱਕ ਹੋਰ ਦਿਨ, ਇੱਕ ਹੋਰ ਸਵੇਰ, ਇੱਕ ਹੋਰ ਤਿਮਾਹੀ, ਪਰ ਉਹੀ ਪੁਰਾਣੀ ਕਹਾਣੀ। ਪੰਜਾਬ ਸਰਕਾਰ ਜੁਲਾਈ ਅਤੇ ਸਤੰਬਰ ਦੇ ਵਿਚਕਾਰ ਪਚਾਸੀ ਸੌ ਕਰੋੜ ਹੋਰ ਉਧਾਰ ਲਵੇਗੀ। ਇਹ ਹਰ ਰੋਜ਼ ਬਾਨਵੇਂ ਕਰੋੜ ਦਾ ਨਵਾਂ ਕਰਜ਼ਾ ਹੈ। ਕੇਜਰੀਵਾਲ ਦੇ ਮਾਡਲ ਗਵਰਨੈਂਸ ਵਿੱਚ ਤੁਹਾਡਾ ਸਵਾਗਤ ਹੈ। ਅਗਲੇ ਪੈਰੇ 'ਚ ਲਿਖਿਆ, ਹਫ਼ਤਾਵਾਰੀ ਉਧਾਰ ਲੈਣ ਦਾ ਦੌਰ। ਜੁਲਾਈ ਅਤੇ ਸਤੰਬਰ ਦੇ ਵਿਚਕਾਰ ਹਰ ਹਫ਼ਤੇ ਪੰਜਾਬ ਪੰਜ ਸੌ ਕਰੋੜ ਤੋਂ ਪੰਦਰਾਂ ਸੌ ਕਰੋੜ ਤੱਕ ਕਰਜ਼ੇ ਦੇ ਇਕੱਠਾ ਕਰੇਗਾ। ਖਰਚੇ ਆਸਮਾਨ ਛੂਹ ਰਹੇ ਹਨ, ਮਾਲੀਆ ਸਥਿਰ ਹੈ, ਪਰ ਕੇਜਰੀਵਾਲ ਦਾ ਦਿੱਲੀ ਵਾਲਾ ਗਿਰੋਹ ਪੰਜਾਬ ਦੇ ਸਰੋਤਾਂ ਨੂੰ ਖਤਮ ਕਰਨ ਵਿੱਚ ਰੁੱਝਿਆ ਹੋਇਆ ਹੈ। ਅੱਗੇ ਵਧਦੇ ਹੋਏ ਬਾਜਵਾ ਨੇ ਲਿਖਿਆ, ਮਾਰਚ ਦੋ ਹਜ਼ਾਰ ਛੱਬੀ ਤੱਕ ਪੰਜਾਬ ਦਾ ਕੁੱਲ ਕਰਜ਼ਾ ਚਾਰ ਲੱਖ ਕਰੋੜ ਨੂੰ ਛੂਹ ਜਾਵੇਗਾ। ਹਰ ਪੰਜਾਬੀ ਤੇ ਔਸਤਨ ਇੱਕ ਲੱਖ ਤੇਤੀ ਹਜ਼ਾਰ ਦਾ ਕਰਜ਼ਾ ਹੋਵੇਗਾ। ਇਹ ਆਪ ਦੇ ਖੋਖਲੇ ਵਾਅਦਿਆਂ ਅਤੇ ਦਿੱਲੀ ਵਾਲਿਆਂ ਦੀ ਰਾਜਨੀਤੀ ਦਾ ਤੋਹਫ਼ਾ ਹੈ। ਹੈਰਾਨ ਕਰਨ ਵਾਲਾ ਵਿੱਤੀ ਘਾਟਾ। ਅਪ੍ਰੈਲ ਅਤੇ ਮਈ ਵਿੱਚ ਹੀ ਪੰਜਾਬ ਦਾ ਘਾਟਾ ਪਚਵੰਜਾ ਸੌ ਤੇਰਾਂ ਕਰੋੜ ਰੁਪਏ ਨੂੰ ਪਾਰ ਕਰ ਗਿਆ, ਜਦੋਂ ਕਿ ਉਦਯੋਗ, ਕਿਸਾਨ, ਨੌਜਵਾਨ ਅਤੇ ਆਮ ਪਰਿਵਾਰ ਸੰਘਰਸ਼ ਕਰ ਰਹੇ ਹਨ। ਦਿੱਲੀ ਵਾਲੇ ਪੰਜਾਬ ਨੂੰ ਲੁੱਟਣ ਵਿੱਚ ਰੁੱਝੇ ਹੋਏ ਹਨ। ਅਖੀਰ 'ਚ ਬਾਜਵਾ ਨੇ ਲਿਖਿਆ, ਦਿੱਲੀ ਵਾਲੇ ਆਮਦਨ ਰੱਖਦੇ ਹਨ, ਪੰਜਾਬ ਕਰਜ਼ੇ ਵਿੱਚ ਡੁੱਬ ਜਾਂਦਾ ਹੈ। ਕੇਜਰੀਵਾਲ ਅਤੇ ਉਸਦੇ ਸਾਥੀ ਪੰਜਾਬ ਨੂੰ ਸਿਰਫ ਵੋਟ ਬੈਂਕ ਅਤੇ ਏਟੀਐਮ ਵਜੋਂ ਦੇਖਦੇ ਹਨ। ਹੁਣ ਸਮਾਂ ਆ ਗਿਆ ਹੈ ਕਿ ਪੰਜਾਬੀ ਇਕੱਠੇ ਹੋਣ ਅਤੇ ਦੋ ਹਜ਼ਾਰ ਸਤਾਈ ਵਿੱਚ ਦਿੱਲੀ ਵਾਲਿਆਂ ਨੂੰ ਬਾਹਰ ਦਾ ਦਰਵਾਜ਼ਾ ਦਿਖਾਉਣ। ਤਾਂ ਗੱਲਾਂ ਲਿਖੇ ਭਗਵੰਤ ਸਰਕਾਰ ਨੂੰ ਘੇਰਦੇ ਹੋਏ ਪ੍ਰਤਾਪ ਸਿੰਘ ਬਾਜਵਾ ਨਜ਼ਰ ਆਏ ਨੇ, ਕਿਉਂਕਿ ਪੰਜਾਬ ਸਰਕਾਰ ਆਰਬੀਆਈ ਕੋਲੋਂ ਪਚਾਸੀ ਸੌ ਕਰੋੜ ਦਾ ਹੋਰ ਨਵਾਂ ਕਰਜ਼ਾ ਲੈਣ ਜਾ ਰਹੀ ਹੈ। ਖੈਰ, ਇਸ ਸਾਰੇ ਮਸਲੇ ਤੇ ਤੁਹਾਡਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।